ਪੰਜਾਬ ਕਾਂਗਰਸ ਨੂੰ ਅੱਜ ਦਿੱਲੀ ਦੇ ਵਿੱਚ ਕੇਂਦਰੀ ਲੀਡਰਸ਼ਿਪ ਨੇ ਰਿੜਕਿਆ ਏ। ਹੁਣ ਵੇਖਣਾ ਹੋਵੇਗਾ ਕਿ ਜੰਮੇ ਹੋਏ ਦਹੀਂ ਦੇ ਵਿੱਚੋਂ ਜਦੋਂ ਕਾਂਗਰਸ ਨੇ ਨੇਤਰ ਪਾ ਲਿਆ ਤਾਂ ਲੱਸੀ ਤੇ ਜਿਹੜਾ ਮੱਖਣ ਉਹ ਕਿਸ ਪ੍ਰਕਾਰ ਦਾ ਸਾਹਮਣੇ ਆਏਗਾ, ਵੇਖਣ ਵਾਲੀ ਗੱਲ ਹੈ। ਖੈਰ, ਅੱਜ ਦੀ ਇਸ ਚਰਚਾ ਕਹਿਣ ਦਾ ਭਾਵ ਕਿ ਪੰਜਾਬ ਪ੍ਰਦੇਸ਼ ਕਾਂਗਰਸ ਨੂੰ ਦਿੱਲੀ ਦੀ ਕੇਂਦਰੀ ਲੀਡਰਸ਼ਿਪ ਨੇ, ਕਹਿਣ ਦਾ ਭਾਵ ਕਿ ਹਾਈ ਕਮਾਂਡ ਨੇ ਜਿਹੜਾ ਤਲਬ ਕੀਤਾ ਸੀ, ਭਾਵੇਂ ਤੇਈ ਤਰੀਕ ਨੂੰ, ਪਰੰਤੂ ਇੱਕ ਦਿਨ ਪਹਿਲਾਂ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਘਰੇ ਕਾਂਗਰਸ ਦੀ ਪ੍ਰਮੁੱਖ ਲੀਡਰਸ਼ਿਪ ਪੰਜਾਬ ਦੀ ਉੱਥੇ ਤਲਬ ਹੋਈ। ਕੀ ਕੁਝ ਹੋਇਆ, ਕਿਵੇਂ ਰਹੀ ਮੀਟਿੰਗ, ਬੜੀ ਚਰਚਾ ਰਹੀ ਇਸ ਸਾਰੇ ਮੁੱਦੇ ਉੱਤੇ। ਜਿਹੜਾ ਅੱਜ ਦਾ ਅਹਿਮ ਹੈ, ਚਰਚਾ ਲਈ ਸਾਡੇ ਨਾਲ ਜੁੜੇ ਹੈ ਰਾਜਸੀ ਮਾਹਰ ਤੇ ਸੀਨੀਅਰ ਜਰਨਲਿਸਟ ਸਰਦਾਰ ਜਸਮੀਤ ਸਿੰਘ ਜੀ। ਸੋ ਜਸਮੀਤ ਸਿੰਘ ਜੀ, ਚੈਨਲ ਦੇ ਇਸ ਮੰਚ ਉੱਤੇ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਪਿੰਦਰ ਸਾਹਿਬ।
ਜਸਮੀਤ ਸਿੰਘ ਜੀ, ਕਾਂਗਰਸ ਹਾਈ ਕਮਾਂਡ ਨੇ ਅੱਜ ਨੇਤਰ ਪਾਏ ਨੇ ਦਿੱਲੀ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਨੂੰ ਤੇ ਰਿੜਕਿਆ ਜਾ ਰਿਹਾ ਵੱਡੇ ਪੱਧਰ ਉੱਤੇ, ਮੰਥਨ ਬੈਠਕ ਹੈ, ਕਿਵੇਂ ਦਾ ਇਹ ਮਾਹੌਲ ਹੈ? ਤੇ ਸਵੇਰ ਤੋਂ ਇਹਦੇ ਉੱਤੇ ਚਰਚਾ ਸੀ ਤੇ ਹੁਣ ਕਹਿਣ ਦਾ ਭਾਵ ਕਿ ਹਨੇਰਾ ਪੈ ਰਿਹਾ। ਕਦੇ ਚਰਚਾ ਆਈ ਹੈ ਕਿ ਮੀਟਿੰਗ ਖਤਮ ਹੋ ਰਹੀ ਹੈ ਜਾਂ ਹੋ ਚੁੱਕੀ ਹੈ, ਹੁਣ ਇਹ ਜਿਹੜੀ ਤਾਜ਼ਾ ਤਰੀਨ ਹੈ ਕਿ ਨਹੀਂ ਮੀਟਿੰਗ ਹਾਲੇ ਚੱਲ ਰਹੀ ਹੈ? ਜੀ ਜਸਮੀਤ ਜੀ।
ਜੀ ਬਿਲਕੁਲ ਪਿੰਦਰ ਸਾਹਿਬ, ਅੱਜ ਜਿਹੜਾ ਪੰਜਾਬ ਦੇ ਵੱਡੇ ਕਾਂਗਰਸੀ ਜਿਹੜੇ ਲੀਡਰ ਨੇ ਉਹਨਾਂ ਨੂੰ ਦਿੱਲੀ ਹਾਈ ਕਮਾਂਡ ਨੇ ਜਿਹੜਾ ਉਹ ਤਲਬ ਕੀਤਾ। ਜਿਹੜੀ ਹੈ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਉਹਨਾਂ ਦੇ ਘਰ ਦੇ ਵਿੱਚ, ਮੱਲਿਕਾਰਜੁਨ ਖੜਗੇ ਉਹਨਾਂ ਦੇ ਘਰ ਦੇ ਵਿੱਚ ਮੀਟਿੰਗ ਜਿਹੜੀ ਹੈ ਚੱਲ ਰਹੀ ਹੈ, ਜਿਸ ਦੇ ਵਿੱਚ ਜੇਕਰ ਦਿੱਲੀ ਇਕਾਈ ਦੀ ਗੱਲ ਕੀਤੀ ਜਾਵੇ ਜਾਂ ਕੇਂਦਰੀ ਇਕਾਈ ਦੀ ਗੱਲ ਕੀਤੀ ਜਾਵੇ ਤਾਂ ਰਾਹੁਲ ਗਾਂਧੀ ਮੌਜੂਦ ਨੇ, ਮੱਲਿਕਾਰਜੁਨ ਖੜਗੇ ਮੌਜੂਦ ਨੇ, ਕੇ ਸੀ ਵੇਣੂਗੋਪਾਲ ਮੌਜੂਦ ਨੇ। ਇਸ ਤੋਂ ਇਲਾਵਾ ਜਿਹੜਾ ਹੈ ਪੰਜਾਬ ਮਾਮਲਿਆਂ ਦੇ ਇੰਚਾਰਜ ਭੂਪੇਸ਼ ਬਘੇਲ ਮੌਜੂਦ ਨੇ। ਉਸ ਤੋਂ ਇਲਾਵਾ ਜੇਕਰ ਪੰਜਾਬ ਦੀ ਲੀਡਰਸ਼ਿਪ ਦੀ ਗੱਲ ਕਰ ਲਈਏ ਤਾਂ ਸੁਖਜਿੰਦਰ ਰੰਧਾਵਾ, ਪੰਜਾਬ ਕਾਂਗਰਸ ਦੇ ਪ੍ਰਧਾਨ ਜਿਹੜੇ ਅਮਰਿੰਦਰ ਸਿੰਘ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਫਤਿਹਗੜ੍ਹ ਸਾਹਿਬ ਤੋਂ ਸਾਂਸਦ ਜਿਹੜੇ ਨੇ ਡਾਕਟਰ ਅਮਰ ਸਿੰਘ ਉਹ ਮੌਜੂਦ ਨੇ, ਔਰ ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ ਉਹ ਮੌਜੂਦ ਨੇ। ਫਿਲਹਾਲ ਲਗਭਗ ਸਵਾ ਸੱਤ ਵਜੇ ਦਾ ਸਮਾਂ ਹੋ ਚੁੱਕਿਆ ਔਰ ਜੋ ਮੌਕੇ ਤੇ ਸੂਤਰ ਮੌਜੂਦ ਨੇ ਉਹਨਾਂ ਵੱਲੋਂ ਇਹੀ ਦੱਸਿਆ ਜਾ ਰਿਹਾ ਕਿ ਅਜੇ ਪਹਿਲਾਂ ਕੁਝ ਸਮਾਂ ਪਹਿਲਾਂ ਖਬਰ ਜ਼ਰੂਰ ਆਈ ਸੀ ਕਿ ਮੀਟਿੰਗ ਜਿਹੜੀ ਹੈ ਉਹ ਕੁਝ ਪਲਾਂ ਦੇ ਵਿੱਚ ਖਤਮ ਹੋਣ ਵਾਲੀ ਹੈ, ਪਰ ਜਿੰਨੇ ਵਜੇ ਤੱਕ ਅਸੀਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਫਿਲਹਾਲ ਪੁਖਤਾ ਜਾਣਕਾਰੀ ਇਹੀ ਹੈ ਕਿ ਮੀਟਿੰਗ ਅਜੇ ਤੱਕ ਜਾਰੀ ਹੈ। ਲਗਭਗ ਸਾਢੇ ਚਾਰ ਵਜੇ ਤੋਂ ਲੈ ਕੇ ਪੌਣੇ ਪੰਜ ਵਜੇ ਦੇ ਵਿੱਚ ਵਿੱਚ ਇਹ ਮੀਟਿੰਗ ਸ਼ੁਰੂ ਹੋਈ ਸੀ ਔਰ ਹੁਣ ਤੱਕ ਜਿਹੜੀ ਹੈ ਮੀਟਿੰਗ ਲਗਾਤਾਰ ਜਾਰੀ ਹੈ। ਜੀ
ਜੀ ਜੀ ਕਹਿਣ ਦਾ ਭਾਵ ਕਿ ਮੀਟਿੰਗ ਉਸ ਵੇਲੇ ਚਰਮ ਸੀਮਾ ਤੇ ਆਪਾਂ ਹੋਈ ਵੇਖੀ ਗਈ ਜਦੋਂ ਰਾਹੁਲ ਗਾਂਧੀ ਇਹ ਮੀਟਿੰਗ ਦੇ ਵਿੱਚ ਪਹੁੰਚਦੇ ਆ। ਅਸਲ ਦੇ ਵਿੱਚ ਜਸਮੀਤ ਜੀ, ਇਹ ਮੀਟਿੰਗ ਦਾ ਮੁੱਖ ਮੰਤਵ ਕਹਿਣ ਦਾ ਭਾਵ ਕਿ ਪੰਜਾਬ ਕਾਂਗਰਸ ਨੂੰ ਤਲਬ ਕਿਉਂ ਕੀਤਾ ਗਿਆ, ਕਿਹੜੇ-ਕਿਹੜੇ ਮੁੱਦੇ ਅੱਜ ਦੇ ਇਸ ਬੈਠਕ ਦੇ ਵਿੱਚ ਵਿਚਾਰੇ ਗਏ ਆ, ਜਿਹੜੇ ਤੁਹਾਡੇ ਕੋਲ ਜਾਣਕਾਰੀ ਹੈ ਕਿ ਕਿਉਂਕਿ ਦਿੱਲੀ ਦੇ ਵਿੱਚ ਤੁਸੀਂ ਤਿੰਨ ਚਾਰ ਸਾਲ ਜਿਹੜਾ ਉੱਥੇ ਕਵਰ ਕੀਤਾ ਸਾਰਾ ਮਾਹੌਲ ਬਤੌਰ ਇੱਕ ਸੀਨੀਅਰ ਜਰਨਲਿਸਟ, ਤੇ ਕਿਵੇਂ ਕਿਸ ਤਰ੍ਹਾਂ ਦਾ ਮਾਹੌਲ ਹੁਣ ਤੱਕ ਜਿਹੜਾ ਸਾਹਮਣੇ ਆ ਰਿਹਾ, ਸਾਰੀ ਕਹਾਣੀ ਹੈ ਕੀ ਹੈ ਅਸਲ 'ਚ? ਜੀ
ਜੀ ਭਿੰਡਰ ਸਾਹਿਬ, ਬਿਲਕੁਲ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗੇ ਕਿ ਇਹ ਮਾਹੌਲ ਕੇਂਦਰੀ ਲੀਡਰਸ਼ਿਪ ਦੇ ਧਿਆਨ ਦੇ ਵਿੱਚ ਉਦੋਂ ਆਇਆ ਜਦੋਂ ਇੱਕ ਅਖਬਾਰ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਖਬਰ ਲੱਗਦੀ ਹੈ ਕਿ ਪਾਰਟੀ ਦੀ ਇੰਟਰਨਲ ਮੀਟਿੰਗ ਦੇ ਵਿੱਚ ਉਹਨਾਂ ਨੇ ਦਲਿਤ ਭਾਈਚਾਰੇ ਦੀ ਜਾਂ ਦਲਿਤ ਵਰਗ ਦੀ ਗੱਲ ਕੀਤੀ ਹੈ ਔਰ ਕਾਂਗਰਸ ਦੇ ਵਿੱਚ ਵੱਖ-ਵੱਖ ਅਹੁਦਿਆਂ ਨੂੰ ਲੈ ਕੇ ਉਹਨਾਂ ਨੇ ਜ਼ਿਕਰ ਕੀਤਾ ਕਿ ਕਾਂਗਰਸ ਦੇ ਵੱਖ-ਵੱਖ ਅਹੁਦਿਆਂ ਦੇ ਉੱਤੇ ਜਿਹੜਾ ਅਪਰ ਕਾਸਟ ਵਿਰਾਜਮਾਨ ਹੈ, ਜਦਕਿ ਦਲਿਤ ਭਾਈਚਾਰੇ ਨੂੰ ਜਿਹੜਾ ਕਿਸੇ ਵੀ ਤਰ੍ਹਾਂ ਦਾ ਸਥਾਨ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਹਾਲਾਂਕਿ ਪਹਿਲਾਂ ਇਹ ਖਬਰ ਇੱਕ ਅਖਬਾਰ ਦੇ ਵਿੱਚ, ਇੱਕ ਅੰਗਰੇਜ਼ੀ ਦੇ ਪ੍ਰਮੁੱਖ ਅਖਬਾਰ ਦੇ ਵਿੱਚ ਪ੍ਰਕਾਸ਼ਿਤ ਹੋਈ ਸੀ ਔਰ ਉਸ ਤੋਂ ਬਾਅਦ ਜਿਹੜਾ ਹੈ ਲਗਭਗ ਇੱਕ ਦਿਨ ਦੇ ਬਾਅਦ ਜਿਹੜਾ ਹੈ ਚਰਨਜੀਤ ਸਿੰਘ ਚੰਨੀ ਦੀ ਇਸ ਗੱਲ ਨੂੰ ਰੱਖਦਿਆਂ ਹੋਇਆਂ ਦੀ ਵੀਡੀਓ ਵੀ ਜਾਰੀ ਹੋ ਗਈ ਸੀ, ਜਿਸ ਤੋਂ ਬਾਅਦ ਜਿਹੜਾ ਇੱਕ ਤਰ੍ਹਾਂ ਦੇ ਨਾਲ ਕਾਂਗਰਸ ਦੇ ਵਿੱਚ ਤਰਥੱਲੀ ਮਚਦੀ ਹੋਈ ਨਜ਼ਰ ਆਈ। ਕਈ ਲੀਡਰ ਜਿਹੜੇ ਨੇ ਉਹ, ਕਈ ਸਾਬਕਾ ਵਿਧਾਇਕ ਜਿਹੜੇ ਨੇ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਸਾਹਮਣੇ ਆਏ, ਕਈ ਜਿਹੜੇ ਵੱਡੇ ਚਿਹਰੇ ਨੇ ਉਹ ਵਿਰੋਧ ਦੇ ਵਿੱਚ ਸਾਹਮਣੇ ਆਏ। ਸੋ ਇਸ ਤਮਾਮ ਡੈਮੇਜ ਨੂੰ ਕੰਟਰੋਲ ਕਰਨ ਦੇ ਲਈ ਕੇਂਦਰ ਦੀ ਜਿਹੜੀ ਲੀਡਰਸ਼ਿਪ ਹੈ, ਹਾਈ ਕਮਾਂਡ ਹੈ ਕਾਂਗਰਸ ਦੀ, ਉਸ ਵੱਲੋਂ ਜਿਹੜਾ ਹੈ ਅੱਜ ਤਲਬ ਕੀਤਾ ਗਿਆ ਸੀ ਪੰਜਾਬ ਦੇ ਤਮਾਮ ਲੀਡਰਸ ਨੂੰ ਔਰ ਕਾਂਗਰਸ ਦੇ ਆਗੂਆਂ ਨੂੰ, ਤਾਂ ਕਿ ਇਸ ਮਾਮਲੇ ਦੇ ਉੱਤੇ ਜਿਹੜੀ ਹੈ ਉਹ ਚਰਚਾ ਕੀਤੀ ਜਾ ਸਕੇ, ਕਿਉਂਕਿ ਬਹੁਤ ਘੱਟ ਸਮਾਂ ਰਹਿ ਗਿਆ ਹੈ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਨੂੰ। ਲਗਭਗ ਜੇਕਰ ਓਵਰਆਲ ਦੇਖਿਆ ਜਾਵੇ ਤਾਂ ਅਗਲੇ ਸਾਲ ਚੋਣਾਂ ਨੇ ਔਰ ਦਸੰਬਰ ਦੇ ਵਿੱਚ ਲਗਭਗ ਜਿਹੜਾ ਹੈ ਉਹ ਚੋਣ ਜਾਬਤਾ ਲੱਗ ਜਾਂਦਾ। ਸੋ ਪਿਛਲੇ ਦਸ ਮਹੀਨੇ ਦਾ ਸਮਾਂ ਜਿਹੜਾ ਉਹ ਬਾਕੀ ਰਿਹਾ। ਅਜਿਹੇ ਦੇ ਵਿੱਚ ਕਾਂਗਰਸ ਦੀ ਜਿਹੜੀ ਹਾਈ ਕਮਾਂਡ ਹੈ ਉਹ ਨਹੀਂ ਚਾਹੇਗੀ ਕਿ ਪੰਜਾਬ ਦੇ ਵਿੱਚ ਕਾਂਗਰਸ ਨੂੰ ਕਿਸੇ ਪ੍ਰਕਾਰ ਦਾ ਕੋਈ ਡੈਂਟ ਲੱਗੇ ਜਾਂ ਕਿਸੇ ਪ੍ਰਕਾਰ ਦੀ ਕੋਈ ਢਾਹ ਲੱਗੇ। ਅਜਿਹੇ ਦੇ ਵਿੱਚ ਇਹ ਮੀਟਿੰਗ ਸੱਦੀ ਗਈ, ਕਿਉਂਕਿ ਇਸ ਤੋਂ ਪਹਿਲਾਂ ਹੀ ਕਾਂਗਰਸ ਨੂੰ ਪੰਜਾਬ ਦੇ ਵਿੱਚ ਵੱਡੇ ਡੈਂਟ ਜਿਹੜੇ ਨੇ ਉਹ ਲੱਗ ਚੁੱਕੇ ਨੇ, ਚਾਹੇ ਉਹ ਰਵਨੀਤ ਬਿੱਟੂ ਦਾ ਰੂਪ ਲੈ ਲਈਏ, ਚਾਹੇ ਕੈਪਟਨ ਅਮਰਿੰਦਰ ਸਿੰਘ ਦਾ ਜ਼ਿਕਰ ਕਰ ਲਈਏ, ਸੁਨੀਲ ਜਾਖੜ ਦਾ ਜ਼ਿਕਰ ਕਰ ਲਈਏ, ਤਾਂ ਵੱਡੇ ਡੈਂਟ ਜਿਹੜੇ ਨੇ ਕਾਂਗਰਸ ਨੂੰ ਲੱਗੇ ਨੇ। ਸੋ ਅਜਿਹੇ ਦੇ ਵਿੱਚ ਦਸ ਮਹੀਨਿਆਂ ਦੇ ਵਿੱਚ ਵਿੱਚ ਕਾਂਗਰਸ ਦੀ ਆਲਾ ਕਮਾਂਡ ਨਹੀਂ ਚਾਹੇਗੀ ਕਿ ਜਿਹੜਾ ਹੈ ਕੋਈ ਹੋਰ ਡੈਮੇਜ ਜਿਹੜਾ ਪੰਜਾਬ ਕਾਂਗਰਸ ਦੇ ਵਿੱਚ ਹੋਵੇ, ਕਿਉਂਕਿ ਜੇਕਰ ਡੈਮੇਜ ਹੁੰਦਾ ਤਾਂ ਵਿਧਾਨ ਸਭਾ ਚੋਣਾਂ ਦੇ ਉੱਤੇ ਸਿੱਧੇ ਤੌਰ ਤੇ ਅਸਰ ਉਹ ਜ਼ਰੂਰ ਪਏਗਾ। ਸੋ ਇਸੇ ਡੈਮੇਜ ਕੰਟਰੋਲ ਨੂੰ ਲੈ ਕੇ ਜਿਹੜੀ ਹੈ, ਪ੍ਰਮੁੱਖ ਵਿਸ਼ੇ ਨੂੰ ਲੈ ਕੇ ਜਿਹੜੀ ਹੈ ਉਹ ਅੱਜ ਦੀ ਮੀਟਿੰਗ ਜਿਹੜੀ ਹੈ ਉਹ ਸੱਦੀ ਗਈ ਹੈ ਔਰ ਮੀਟਿੰਗ ਲਗਾਤਾਰ ਜਾਰੀ ਹੈ। ਔਰ ਮੀਟਿੰਗ ਤੋਂ ਬਾਅਦ ਨਿਕਲ ਕੇ ਕੀ ਸਾਹਮਣੇ ਆਉਂਦਾ, ਹਾਲਾਂਕਿ ਉਹ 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 ਚੀਜ਼ ਤੇ ਵੀ ਆਪਾਂ ਇੱਕ ਵਾਰ ਭਿੰਡਰ ਸਾਹਿਬ ਜ਼ਿਕਰ ਕਰ ਲੈਂਦੇ ਹਾਂ, ਕਿਉਂਕਿ ਪਾਰਟੀ ਦੀ ਇੰਟਰਨਲ ਮੀਟਿੰਗ ਹੈ, ਇੰਟਰਨਲ ਮਾਮਲਾ, ਇੰਟਰਨਲ ਮੀਟਿੰਗ ਦੇ ਵਿੱਚ ਹੀ ਚਰਨਜੀਤ ਸਿੰਘ ਚੰਨੀ ਨੇ ਬਿਆਨ ਜਿਹੜਾ ਉਹ ਦਿੱਤਾ ਸੀ।
ਹੂੰ ਹੂੰ
ਔਰ ਹੁਣ ਮੀਡੀਆ ਦੇ ਸ਼ਾਇਦ ਕੋਈ ਵੱਡਾ ਲੀਡਰ ਮੁਖਾਤਿਬ ਨਾ ਹੋਵੇ ਜਾਂ ਕੋਈ ਪ੍ਰੈਸ ਨੋਟ ਤੱਕ ਵੀ ਜਿਹੜਾ ਉਹ ਜਾਰੀ ਨਾ ਹੋਵੇ।
ਹੂੰ
ਹਾਲਾਂਕਿ ਇੱਕ ਚੀਜ਼ ਦਾ ਹੋਰ ਜ਼ਿਕਰ ਕਰ ਦਿੰਦੇ ਹਾਂ ਕਿ ਪੰਜਾਬ ਕਾਂਗਰਸ ਦਾ ਜਿਹੜਾ ਮੀਡੀਆ ਵਿੰਗ ਹੈ ਉਹਨਾਂ ਵੱਲੋਂ ਕੁਝ ਤਸਵੀਰਾਂ ਜਿਹੜੀਆਂ ਨੇ ਇਸ ਬੈਠਕ ਦੀਆਂ ਉਹ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਤਮਾਮ ਚੀਜ਼ਾਂ ਦਾ, ਨਾਮਾਂ ਦਾ ਜ਼ਿਕਰ ਕੀਤਾ ਕਿ ਤਮਾਮ ਆਗੂ ਜਿਹੜੇ ਨੇ ਉਹ ਆਲਾ ਕਮਾਂਡ ਦੇ ਜਿਹੜੇ ਮੁਖਾਤਿਬ ਹੋ ਰਹੇ ਨੇ, ਪਰ ਵਿਸ਼ਾ ਜਿਹੜਾ ਹੈ ਉਹ ਚਰਨਜੀਤ ਸਿੰਘ ਚੰਨੀ ਦੀ ਵੀਡੀਓ ਦਾ ਹੀ ਮੁੱਖ ਜਿਹੜਾ ਉਹ ਮੰਨਿਆ ਜਾ ਰਿਹਾ। ਜੀ
ਹੂੰ ਭਾਵੇਂ ਕਿ ਵੀਹ ਸੌ ਸਤਾਈ ਦੇ ਚੋਣ ਪਿੜ ਲਈ ਜਿਹੜੀਆਂ ਤਿਆਰੀਆਂ ਨੇ, ਕਿਹੜੀਆਂ ਸਾਵਧਾਨੀਆਂ ਨੇ, ਕਿਹੜੇ ਮੁੱਦੇ ਰੱਖਣੇ ਆ, ਕਿਵੇਂ ਜਾਣਾ, ਇਹ ਵੀ ਇੱਕ ਅਹਿਮ ਗੱਲ ਹੈ, ਮੀਟਿੰਗ ਦਾ ਹਿੱਸਾ।
ਦੱਸੀ ਜਾ ਰਹੀ ਹੈ। ਪਰ ਜਿਹੜੀ ਇੱਕ ਤਸਵੀਰ ਸਾਹਮਣੇ ਆਈ ਹੈ ਨਿਕਲ ਕੇ ਮੀਟਿੰਗ ਦੀ, ਜਿਹਦੇ ਵਿੱਚ ਵੱਖ-ਵੱਖ ਪੰਜਾਬ ਦੇ ਆਗੂ ਜਿਹੜੇ ਤਲਬ ਹੋਏ ਨੇ, ਸਾਰੇ ਬੈਠੇ ਹੈ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ, ਜਿਹੜਾ ਇਸ ਅੱਜ ਦੀ ਮੀਟਿੰਗ ਦਾ ਇੱਕ ਵਿਸ਼ਾ, ਇੱਕ ਸਬਜੈਕਟ ਬਣ ਕੇ ਸਾਹਮਣੇ ਆ ਰਹੇ ਨੇ, ਉਹ ਖੁੱਡੇ ਲਾਈਨ ਉਹਨਾਂ ਨੂੰ ਲੱਗੇ ਹੋਏ ਵਿਖਾਇਆ ਇੱਕ ਕਿਸਮ ਦਾ। ਇੱਕ ਮੀਡੀਆ ਹਾਊਸ ਨੇ ਵੀ ਜ਼ਿਕਰ ਕੀਤਾ ਕਿ ਚਰਨਜੀਤ ਸਿੰਘ ਚੰਨੀ ਬੈਠਕ ਦੇ ਵਿੱਚ ਖੁੱਡੇ ਲਾਈਨ ਲੱਗੇ।
ਜੀ
ਇਹ ਮਾਮਲਾ ਜੀ।
ਜੀ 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 ਭਿੰਡਰ ਸਾਹਿਬ, ਬਿਲਕੁਲ ਜਿਹੜਾ ਹੈ ਉਹ ਮੈਂ ਇਸ ਚੀਜ਼ ਦੇ ਉੱਤੇ ਚਰਚਾ ਪਹਿਲਾਂ ਕਰਨ ਵਾਲਾ ਸੀ, ਪਰ ਹੁਣ ਇਸ ਦੇ ਉੱਤੇ ਜੇਕਰ ਗੱਲ ਕਰੀਏ ਤਾਂ ਅਸੀਂ ਜਦੋਂ ਜਰਨਲਿਜ਼ਮ ਪੜ੍ਹਦੇ ਸੀ ਤਾਂ ਉਹਦੇ 'ਚ ਅਕਸਰ ਇੱਕ ਚੀਜ਼ ਸਾਡੇ ਪ੍ਰੋਫੈਸਰ ਜ਼ਿਕਰ ਕਰਦੇ ਹੁੰਦੇ ਸੀ ਕਿ ਤਸਵੀਰਾਂ ਜਿਹੜੀਆਂ ਨੇ ਬੋਲਦੀਆਂ ਨੇ।
ਜੀ। ਹੂੰ ਜੀ ਹੂੰ ਜੀ
ਇਹ ਤਸਵੀਰ ਜਿਹੜੀ ਅੱਜ ਬੋਲਦੀ ਹੋਈ ਨਜ਼ਰ ਆਈ ਹੈ, ਜੋ ਪੰਜਾਬ ਕਾਂਗਰਸ ਦੇ ਮੀਡੀਆ ਵਿੰਗ ਵੱਲੋਂ ਤਸਵੀਰਾਂ ਜਾਰੀ ਕੀਤੀਆਂ ਗਈਆਂ ਨੇ, ਤਾਂ ਇਸ ਦੇ ਵਿੱਚ ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਚਰਨਜੀਤ ਸਿੰਘ ਚੰਨੀ, ਉਹ ਇੱਕ ਪਾਸੇ ਅਲੱਗ ਥਲੱਗ ਬੈਠੇ ਹੋਏ ਦਿਖਾਈ ਦੇ ਰਹੇ ਨੇ।
ਹੂੰ ਜੀ ਜੀ ਜੀ
ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕਰ ਲਈਏ, ਸੁਖਜਿੰਦਰ ਰੰਧਾਵਾ ਦੀ ਗੱਲ ਕਰ ਲਈਏ ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਦੀ ਜਾਂ ਡਾਕਟਰ ਅਮਰ ਸਿੰਘ ਦੀ ਗੱਲ ਕਰ ਲਈਏ, ਉਹ ਕੇਂਦਰੀ ਜਿਹੜੀ ਆਲਾ ਕਮਾਂਡ ਹੈ ਉਹਦੇ ਨਜ਼ਦੀਕ ਬੈਠੇ ਹੋਏ ਦਿਖਾਈ ਦੇ ਰਹੇ ਨੇ, ਜਦਕਿ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਇੱਕ ਅਲੱਗ ਥੱਗ ਅਲੱਗ
ਹੂੰ
ਖੁੰਝੇ ਦੇ ਵਿੱਚ ਬੈਠੇ ਹੋਏ ਦਿਖਾਈ ਦੇ ਰਹੇ ਨੇ। ਸੋ ਪੰਜਾਬ ਦੇ ਇੱਕ ਪ੍ਰਮੁੱਖ ਅਖਬਾਰ ਦੇ ਵੱਲੋਂ ਆਪਣੇ ਜਿਹੜਾ ਆਨਲਾਈਨ ਉਹਨਾਂ ਦਾ ਪ੍ਰਕਾਸ਼ਿਤ ਹੁੰਦਾ, ਉਸ ਦੇ ਵਿੱਚ ਇਸ ਚੀਜ਼ ਦਾ ਜ਼ਿਕਰ ਵੀ ਕੀਤਾ ਹੋਇਆ ਕਿ ਚਰਨਜੀਤ ਸਿੰਘ ਚੰਨੀ ਖੁੱਡੇ ਲਾਈਨ ਬੈਠੇ ਹੋਏ ਦਿਖਾਈ ਦੇ ਰਹੇ ਨੇ।
ਹੂੰ ਜੀ ਜੀ ਹਾਂ, ਖੁੱਡੇ ਲਾਈਨ ਬੈਠੇ ਹੋਏ ਕਿ ਖੁੱਡੇ ਲਾਈਨ ਲਾਏ ਹੋਏ?
ਸੋ ਇਹ ਤਸਵੀਰਾਂ ਜੋ ਬੋਲਦੀ ਬਿਲ ਬਿਲਕੁਲ ਬਿਲਕੁਲ ਜੀ, ਉਹ ਜਿਹੜੀ ਤਸਵੀਰ ਜੋ ਬੋਲ ਰਹੀ ਹੈ ਤਾਂ ਉਹ ਅਦਾਰੇ ਨੇ ਉਸ ਹਿਸਾਬ ਨਾਲ ਜਿਹੜਾ ਉਹ ਪ੍ਰਕਾਸ਼ਿਤ ਕੀਤਾ ਹੈ, ਪਰ ਇਸ ਦੇ ਮਾਇਨੇ ਜਿਹੜੇ ਨੇ ਉਹ ਕੀ ਜਾਣਗੇ ਉਹਨਾਂ ਪਰਿਵਾਰਾਂ ਦੇ ਵਿੱਚ ਜਿਨ੍ਹਾਂ ਪਰਿਵਾਰਾਂ ਦਾ ਜ਼ਿਕਰ ਚਰਨਜੀਤ ਸਿੰਘ ਚੰਨੀ ਨੇ ਆਪਣੇ ਇੰਟਰਨਲ ਮੀਟਿੰਗ ਦੇ ਵਿੱਚ ਕੀਤਾ।
ਹਾਂ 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 ਜੀ
ਭਾਵ ਉਹਨਾਂ ਦਲਿਤ ਪਰਿਵਾਰਾਂ ਦੇ ਵਿੱਚ ਜਾਂ ਉਸ ਕਮਿਊਨਿਟੀ ਦੇ ਵਿੱਚ ਕੀ ਸੁਨੇਹਾ ਜਾਏਗਾ ਵੀ ਜੇਕਰ ਕਾਂਗਰਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਨੇ ਉਹਨਾਂ ਦੀ ਗੱਲ ਕੀਤੀ ਹੈ ਤਾਂ ਅੱਜ ਮੀਟਿੰਗ ਦੇ ਵਿੱਚ ਉਹਨਾਂ ਦੀ ਕੁਰਸੀ ਜਿਹੜੀ ਹੈ ਇਸ ਜਗ੍ਹਾ ਦੇ ਉੱਤੇ ਲਗਾਈ ਗਈ।
ਹੂੰ ਹਾਂ ਬਿਲਕੁਲ, ਜਿਹੜਾ ਚਰਨਜੀਤ ਸਿੰਘ ਚੰਨੀ ਦਾ ਬਿਆਨ ਕਾਸਟ ਰਿਲੇਟਡ ਹੈ ਤੇ ਖੈਰ ਕਾਂਗਰਸ ਹਾਈ ਕਮਾਂਡ ਵੀ ਕਾਫੀ ਦੁਚਿੱਤੀ ਚ ਹੋਏਗੀ, ਇਹ ਅਜਿਹੀ ਕੋਈ ਗੱਲ ਨਹੀਂ, ਕਿਉਂਕਿ ਚਰਨਜੀਤ ਸਿੰਘ ਚੰਨੀ ਨੇ ਇੱਕ ਵਰਗ ਦੀ ਇੱਕ ਗੱਲ ਕੀਤੀ ਹੈ ਤੇ ਉਹ ਵਰਗ ਦਾ ਜਿਹੜਾ ਵੋਟ ਫੀਸਦੀ ਹੈ ਉਸ ਬੈਠਕ ਦੇ ਵਿੱਚ ਉਹਨਾਂ ਨੇ ਜ਼ਿਕਰ ਵੀ ਕੀਤਾ ਹੈ।
ਇਹ ਵੱਡੇ
ਜੀ
ਜੀ ਭਿੰਡਰ ਸਾਹਿਬ, ਉਸੇ ਚੀਜ਼ ਦੀ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਪੰਜਾਬ ਕਾਂਗਰਸ ਦੇ ਜਿਹੜਾ ਮੀਡੀਆ ਵਿੰਗ ਹੈ ਉਹਨੂੰ ਡੀਲ ਕਰਦੇ ਨੇ ਸਿੱਧੇ ਤੌਰ ਤੇ ਪੰਜਾਬ ਕਾਂਗਰਸ ਪ੍ਰਧਾਨ ਜਾਂ ਐਲਓਪੀ ਪ੍ਰਤਾਪ ਸਿੰਘ ਬਾਜਵਾ, ਉਹਨਾਂ ਵੱਲੋਂ ਚਲਦੀ ਮੀਟਿੰਗ ਦੀਆਂ ਜਿਹੜੀਆਂ ਨੇ ਇਹ ਫੋਟੋਆਂ ਉਹ ਮੀਡੀਆ ਅਦਾਰਿਆਂ ਨੂੰ ਜਾਰੀ ਕੀਤੀਆਂ ਗਈਆਂ ਨੇ।
ਹੂੰ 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 ਜੀ ਜੀ ਇਹ ਆਪਾਂ ਸਪਸ਼ਟ ਤਾਂ ਨਹੀਂ ਕਹਿ ਸਕਦੇ, ਹੋ ਸਕਦਾ ਵੀ ਅੱਜ ਵਾਇਰਲ ਸੋਸ਼ਲ ਜ਼ਮਾਨੇ ਦੇ ਵਿੱਚ ਕਿੱਥੋਂ ਕਿਹੜੀ ਫੋਟੋ ਵਾਇਰਲ ਹੋ ਕੇ ਆ ਧਮਕਦੀ ਹੈ।
ਇਹ ਨਹੀਂ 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 ਇਸ ਚੀਜ਼ ਦੇ ਅਫੀਸ਼ੀਅਲ ਰਿਕਾਰਡ ਮੌਜੂਦ ਨੇ, ਜਿਸ ਜਿਸ ਗਰੁੱਪ ਦੇ ਵਿੱਚ ਇਹ ਜਿਹੜੀ ਹੈ ਜਿਹੜੇ ਪੀਆਰ ਇਹਨਾਂ ਦਾ ਡੀਲ ਕਰਦੇ ਨੇ ਉਹਨਾਂ ਵੱਲੋਂ ਇਹ
ਓਕੇ ਜੀ। ਹਾਂ ਫਿਰ ਜੇ ਅਜਿਹਾ ਤਾਂ ਫਿਰ ਚਰਨਜੀਤ ਸਿੰਘ ਚੰਨੀ ਤਾਂ ਫਿਰ ਵਾਕਈ ਖੁੱਡੇ ਲਾਈਨ ਬੈਠੇ ਹੋਏ ਨੇ ਜਾਂ ਖੁੱਡੇ ਲਾਈਨ ਲਾਏ ਹੋਏ ਨੇ? ਜੀ।
ਬਿਲਕੁਲ ਬਿਲਕੁਲ ਇਸ ਚੀਜ਼ ਨੂੰ ਚਰਨਜੀਤ ਸਿੰਘ ਚੰਨੀ ਹੁਣ ਕਿਸ ਤਰੀਕੇ ਲੈਂਦੇ ਨੇ ਮੀਟਿੰਗ ਤੋਂ ਬਾਅਦ, ਹਾਲਾਂਕਿ ਉਹ ਮੀਟਿੰਗ ਦੇ ਵਿੱਚ ਨੇ, ਉਹਨਾਂ ਤੱਕ ਇਹ ਖਬਰ ਪਹੁੰਚੀ ਹੈ ਜਾਂ ਨਹੀਂ ਪਹੁੰਚੀ ਇਹ ਗੱਲ ਵੱਖਰੀ ਹੈ, ਪਰ ਇਸ ਮੀਟਿੰਗ ਤੋਂ ਬਾਅਦ ਉਹ ਖੁਦ ਪਰਸਨਲੀ ਇਸ ਚੀਜ਼ ਨੂੰ ਕਿਸ ਤਰ੍ਹਾਂ ਲੈਂਦੇ ਨੇ ਉਹ ਦੇਖਣਾ ਹੋਏਗਾ, ਕਿਉਂਕਿ ਜੇਕਰ ਪੰਜਾਬ ਕਾਂਗਰਸ ਦਾ ਮੀਡੀਆ ਵਿੰਗ ਵੀ ਜੇਕਰ ਜੇਕਰ ਗੱਲ ਕੀਤੀ ਜਾਏ ਤਾਂ ਉਹ ਨਿਊਟਰਲ ਰਹਿ ਕੇ ਜਾਂ ਆਲਾ ਕਮਾਂਡ ਦੇ ਨੀਚੇ ਰਹਿ ਕੇ ਕੰਮ ਕਰ ਰਿਹਾ ਹੁੰਦਾ ਤਾਂ ਮੀਟਿੰਗ ਤੋਂ ਬਾਅਦ ਸਾਂਝੀ ਤਸਵੀਰ ਵੀ ਜਿਹੜੀ ਉਹ ਜਾਰੀ ਕੀਤੀ ਜਾ ਸਕਦੀ ਸੀ ਪ੍ਰੈਸ ਨੋਟ ਦੇ ਨਾਲ।
ਹੂੰ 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 ਹੂੰ
ਪਰ ਸਿਰਫ ਆਹ ਤਸਵੀਰਾਂ ਜਾਰੀ ਕਰਨੀਆਂ ਕਿਤੇ ਨਾ ਕਿਤੇ ਇਹ ਵੀ ਦੁਚਿੱਤੀ ਵਾਲੀ ਸਥਿਤੀ ਜਿਹੜੀ ਉਹ ਪੈਦਾ ਕਰਦੇ।
ਖੈਰ, ਮੀਟਿੰਗ ਤੋਂ ਬਾਅਦ ਕਾਂਗਰਸ ਦੇ ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ, ਉਹ ਪਤਾ ਲੱਗਿਆ ਕਿ ਮੀਡੀਆ ਨਾਲ ਰੂਬਰੂ ਵੀ ਹੋਣਗੇ, ਸਾਰੀ ਗੱਲ ਸਾਹਮਣੇ ਵੀ ਆਏਗੀ। ਹੋ ਸਕਦਾ ਹੈ ਹੋਣ ਜਾਂ ਹਾਲੇ ਇਹ ਕਲੀਅਰ ਨਹੀਂ ਜਿੱਦਾਂ ਤੁਸੀਂ ਦੱਸਿਆ, ਕਿਉਂਕਿ ਕਾਂਗਰਸ ਦਾ ਇੰਟਰਨਲ ਮਾਮਲਾ ਹੈ। ਇੰਟਰਨਲ ਮਾਮਲੇ ਦੇ ਵਿੱਚ ਕਈ ਵਾਰੀ ਉਹ ਗੱਲਾਂ ਜਿਹੜੀਆਂ ਨੇ ਅੰਦਰਲੀਆਂ ਅੰਦਰਲੇ ਭੇਤ ਬਾਹਰ ਨਹੀਂ ਦੱਸੇ ਜਾਂਦੇ। ਹਾਂ, ਮੋਟੇ ਤੌਰ ਤੇ ਕਿਹਾ ਜਾਂਦਾ ਹੈ ਕਿ ਬੈਠਕ ਹੋਈ ਸੀ ਵੀਹ ਸੌ ਸਤਾਈ ਦੀ ਤਿਆਰੀ ਲਈ ਜਾਂ ਐਰਾ ਵਗੈਰਾ। ਜੀ।
ਜੀ ਬਿਲਕੁਲ, ਮੈਂ ਉਸੇ ਚੀਜ਼ ਦਾ ਜ਼ਿਕਰ ਕੀਤਾ। ਹਾਲਾਂਕਿ ਹੋ ਸਕਦਾ ਪੰਜਾਬ ਲੀਡਰਸ਼ਿਪ ਵੀ ਜਿਹੜੀ ਆ ਉਹ ਮੱਲਿਕਾਰਜੁਨ ਖੜਗੇ ਦੇ ਘਰ ਤੋਂ ਨਿਕਲਣ ਤੋਂ ਬਾਅਦ ਜਿਹੜਾ ਹੈ ਉਹ ਮੀਡੀਆ ਦੇ ਮੁਖਾਤਿਬ ਹੋਵੇ, ਕਿਉਂਕਿ ਸਵੇਰ ਦੁਪਹਿਰ ਚਾਰ ਵਜੇ ਤੋਂ ਤਮਾਮ ਪੰਜਾਬੀ ਮੀਡੀਆ ਨਾਲ ਜਾਂ ਨੈਸ਼ਨਲ ਮੀਡੀਆ ਨਾਲ ਜੁੜੀਆਂ ਟੀਮਾਂ ਜਿਹੜੀਆਂ ਨੇ ਉੱਥੇ ਇਸ ਵੇਲੇ ਮੌਜੂਦ ਨੇ।
ਹੂੰ ਹੂੰ
ਕੁਝ ਕੁ ਉੱਥੋਂ ਦੇ ਰਿਪੋਰਟਰਸ ਨਾਲ ਵੀ ਜਿਹੜੀ ਆ ਉਹ ਗੱਲ ਹੋਈ ਜਦੋਂ ਮੇਰੀ ਇਸ ਮੀਟਿੰਗ ਨੂੰ ਲੈ ਕੇ, ਤਾਂ ਸਾਫ਼ ਤੌਰ ਤੇ ਉਹਨਾਂ ਨੇ ਕਿਹਾ ਕਿ ਵਿੱਚ ਇੱਕ ਵਾਰ ਖਬਰ ਜ਼ਰੂਰ ਆਈ ਸੀ ਕਿ ਮੀਟਿੰਗ ਜਿਹੜੀ ਹੈ ਕੁਝ ਪਲਾਂ ਦੇ ਵਿੱਚ ਖਤਮ ਹੋਣ ਵਾਲੀ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਹੋ ਸਕਦਾ ਪੰਜਾਬ ਲੀਡਰਸ਼ਿਪ ਜਾਂ ਜਿਹੜੇ ਭੁਪੇਸ਼ ਬਘੇਲ ਨੇ ਪੰਜਾਬ ਮਾਮਲਿਆਂ ਦੇ ਇੰਚਾਰਜ ਉਹ ਮੀਡੀਆ ਦੇ ਮੁਖਾਤਿਬ ਹੋਣ, ਪਰ ਅਜੇ ਤੱਕ ਮੀਟਿੰਗ ਜਾਰੀ ਹੈ।
ਹੂੰ ਹੂੰ
ਸੋ ਅਜਿਹੇ ਦੇ ਵਿੱਚ ਕੋਈ ਵੀ ਜਿਹੜਾ ਹੈ ਮੀਡੀਆ ਦੇ ਮੁਖਾਤਿਬ ਨਹੀਂ ਹੋਇਆ। ਹਾਂਜੀ, ਬਿਲਕੁਲ ਇਹ ਗੱਲ ਦਾ ਜ਼ਿਕਰ ਕੀਤਾ ਜਾ ਸਕਦਾ ਕਿ ਸ਼ਾਇਦ ਚਰਨਜੀਤ ਸਿੰਘ ਚੰਨੀ ਦੇ ਇਸ ਬਿਆਨ ਦੇ ਉੱਤੇ ਜ਼ਿਕਰ ਨਾ ਕੀਤਾ ਜਾਵੇ ਜਾਂ ਫਿਰ ਜੋ ਪਿਛਲੇ ਦਿਨਾਂ ਦੇ ਵਿੱਚ ਆਪਸੀ ਕਾਟੋ ਕਲੇਸ਼ ਦੇਖਣ ਨੂੰ ਮਿਲਿਆ ਉਸ ਚੀਜ਼ ਦੇ ਉੱਤੇ ਜ਼ਿਕਰ ਨਾ ਕੀਤਾ ਜਾਵੇ, ਸਿਰਫ ਇਹਨੂੰ ਜਿਹੜਾ ਹੈ ਮੀਡੀਆ ਦੇ ਵਿੱਚ ਸਤਾਈ ਦੀਆਂ ਚੋਣਾਂ ਦੀ ਤਿਆਰੀ ਦੇ ਤੌਰ ਤੇ ਦੇਖਿਆ ਜਾਏ।
ਹੂੰ
ਪਰ ਪਿੰਦਰ ਸਾਹਿਬ, ਇੱਕ ਚੀਜ਼ ਹੋਰ ਜਿਹੜੀ ਆਪਾਂ ਅਣਗੌਲੇ ਨਹੀਂ ਕਰ ਸਕਦੇ, ਜਿਹੜੀ ਪੰਜਾਬ ਦੇ ਕਾਂਗਰਸ ਦੇ ਸਾਬਕਾ ਵਿਧਾਇਕਾਂ ਨੇ ਚਿੱਠੀ ਲਿਖੀ ਆਲਾ ਕਮਾਂਡ ਨੂੰ ਕਿ ਸਾਨੂੰ ਵੀ ਜਿਹੜਾ ਮਿਲਣ ਦਾ ਜ਼ਿਕਰ ਜਿਹੜਾ ਹੈ ਉਹ ਸਮਾਂ ਦਿੱਤਾ ਜਾਏ।
ਜੀ ਹਾਂ ਹੂੰ ਹੂੰ ਹੂੰ
ਹੁਣ ਉਸ ਚਿੱਠੀ ਦੇ ਉੱਤੇ ਕੀ ਆਲਾ ਕਮਾਂਡ ਉਹਨਾਂ ਨੂੰ ਸਮਾਂ ਦਿੰਦੀ ਹੈ ਪੰਜ ਦਿਨ, ਚਾਰ ਦਿਨ, ਦਸ ਦਿਨ ਦੇ ਵਿੱਚ ਵਿੱਚ, ਜਾਂ ਫਿਰ ਜੇਕਰ ਕੋਈ ਜਵਾਬ ਨਹੀਂ ਆਉਂਦਾ ਤਾਂ ਉਹ ਸਾਬਕਾ ਵਿਧਾਇਕ ਕਿਸ ਰੁਖ ਜਿਹੜਾ ਉਹ ਆਪਣਾ ਸਟੈਂਡ ਲੈਂਦੇ ਨੇ, ਇਹ ਦੇਖਣਾ ਹੋਏਗਾ।
ਹੋ ਸਕਦਾ ਉਹਨਾਂ ਦਾ ਮਾਮਲਾ ਅੱਜ ਦੀ ਬੈਠਕ ਦੇ ਵਿੱਚ ਵਿਚਾਰ ਵੀ ਲਿਆ ਜਾਵੇ, ਕਿਉਂਕਿ ਹਾਈ ਕਮਾਂਡ ਦੀ ਵੀ ਵੱਡੀ ਲੀਡਰਸ਼ਿਪ, ਵੱਡੇ ਲੀਡਰ ਆਗੂ ਸਾਰੇ ਬੈਠੇ, ਰਾਹੁਲ ਗਾਂਧੀ ਤੋਂ ਖੜਗੇ ਤੋਂ ਲੈ ਕੇ ਹੋਰ ਆਗੂ, ਤੇ ਪੰਜਾਬ ਕਾਂਗਰਸ ਦੀ ਵੀ ਮੇਨ ਲੀਡਰਸ਼ਿਪ। ਜੀ
ਜੀ ਬਿਲਕੁਲ, ਲੀਡਰਸ਼ਿਪ ਸਾਰੀ ਬੈਠੀ ਹੈ, ਪਰ ਇਹਨਾਂ ਸਾਬਕਾ ਵਿਧਾਇਕਾਂ ਨੇ ਨਿੱਜੀ ਤੌਰ ਤੇ ਜਿਹੜਾ ਉਹ ਆਪਣਾ ਸਾਂਝੀ ਚਿੱਠੀ ਇੱਕ ਜਿਹੜੀ ਉਹ ਲਿਖੀ ਆਲਾ ਕਮਾਂਡ ਨੂੰ ਕਿ ਸਾਨੂੰ ਜਿਹੜਾ ਉਹ ਸਮਾਂ ਦਿੱਤਾ ਜਾਏ।
ਹੂੰ ਬਿਲਕੁਲ, ਕੋਈ ਕਹਿਣ ਦਾ ਭਾਵ ਕਿ ਇਹ ਇਹ ਵਿਧਾਇਕ, ਸਾਬਕਾ ਵਿਧਾਇਕ ਚਿੱਠੀ ਲਿਖਣ ਵਾਲੇ ਵੀ ਕੋਈ ਹੋਰ ਭੇਦ ਖੋਲ੍ਹਣਾ ਚਾਹੁੰਦੇ ਹੋਣਗੇ।
ਉਹ ਜੀ
ਜੀ।
ਜੀ ਬਿਲਕੁਲ ਬਿਲਕੁਲ ਹੋ ਸਕਦਾ ਹੈ ਵੀ ਜੇਕਰ ਆਪਾਂ ਕੇਂਦਰੀ ਲੀਡਰਸ਼ਿਪ ਦੀ ਗੱਲ ਕਰ ਲਈਏ, ਮੱਲਿਕਾਰਜੁਨ ਖੜਗੇ ਦੀ ਜਾਂ ਕੇਸੀ ਵੇਣੂਗੋਪਾਲ ਦੀ ਜਾਂ ਫਿਰ ਰਾਹੁਲ ਗਾਂਧੀ ਜੀ ਦੀ ਗੱਲ ਕਰ ਲਈਏ, ਤਾਂ ਹੋ ਸਕਦਾ ਹੈ ਆਲਾ ਲੀਡਰਸ਼ਿਪ ਉਹਨਾਂ ਨੂੰ ਸਮਾਂ ਨਾ ਦੇ, ਪਰ ਪੰਜਾਬ ਮਾਮਲਿਆਂ ਦੇ ਜਿਹੜੇ ਇੰਚਾਰਜ ਨੇ ਭੁਪੇਸ਼ ਬਘੇਲ, ਹੋ ਸਕਦਾ ਹੈ ਇਸ ਚਿੱਠੀ ਦੇ ਵਿਚਾਰ ਕਰਦੇ ਹੋਏ ਉਹ ਮੁਲਾਕਾਤ ਕਰ ਲੈਣ ਇਹਨਾਂ ਵਿਧਾਇਕਾਂ ਦੇ ਨਾਲ, ਜਿਸ ਦੇ ਵਿੱਚ ਕੋਈ ਤੱਥ ਸਾਹਮਣੇ ਆ ਸਕਣ ਜਾਂ ਉਹ ਆਲਾ ਕਮਾਂਡ ਦੇ ਅੱਗੇ ਕੋਈ ਤੱਥ ਇਸ ਚੀਜ਼ ਦੇ ਬਾਬਤ ਰੱਖ ਸਕਣ। ਜੀ
ਹੂੰ ਹੂੰ ਖੈਰ, ਹਾਈ ਕਮਾਂਡ ਕਈ ਵਾਰੀ ਕਿਸੇ ਆਗੂ ਨੂੰ ਝਿੜਕ ਵੀ ਦਿੰਦੀ ਹੈ ਜਾਂ ਚੇਤਾਵਨੀ ਦਿੰਦੀ ਹੈ ਜਾਂ ਮਤਲਬ ਕੋਈ ਇਸ ਤਰ੍ਹਾਂ ਦਾ ਮੈਟਰ ਹੋ ਜਾਂਦਾ ਹੈ, ਪਰ ਜਿਵੇਂ ਪੰਜਾਬ ਦੀ ਕਾਂਗਰਸ ਦੇ ਬਹੁਤ ਵੱਡੇ ਲੀਡਰ ਨੇ ਸਾਰੇ ਇਹ, ਇਹ ਨਹੀਂ ਹੋਏਗਾ ਕਿ ਖੈਰ ਮੀਟਿੰਗ ਦੇ ਵਿੱਚ ਕਿਸੇ ਨੂੰ ਝਿੜਕਿਆ ਵੀ ਜਾਵੇ। ਹਾਂ, ਚੇਤਾਵਨੀ ਦਿੱਤੀ ਜਾ ਸਕਦੀ ਵੀ ਅੱਗੇ ਤੋਂ ਅਗਾਹ ਰੱਖਿਓ, ਧਿਆਨ ਰੱਖਿਓ ਕਿ ਇਲੈਕਸ਼ਨ ਨੇੜੇ ਹੈ, ਤੁਸੀਂ ਕਿ ਕਿਸ ਤਰ੍ਹਾਂ ਦੀ ਜ਼ਬਾਨਬੰਦੀ ਰੱਖੋ, ਕੁਛ ਇੱਦਾਂ ਦਾ, ਹਨਾ ਜੀ। ਕਿਉਂਕਿ ਕਾਸਟ ਰਿਲੇਟਡ ਬਿਆਨ ਵੈਸੇ ਵੀ ਬੜੀ ਵੱਖਰੀ ਸੁਰ ਦੇ ਵਿੱਚ ਉੱਭਰਦਾ ਹੈ, ਵਿਰੋਧੀ ਧਿਰਾਂ ਨੂੰ ਹੋਰ ਉਭਾਰਦੀਆਂ ਨੇ, ਕਿਉਂਕਿ ਅੱਜ ਦਾ ਤਾਂ ਸੋਸ਼ਲ ਮੀਡੀਆ ਹਰ ਇੱਕ ਪਾਰਟੀ ਦਾ ਆਪਣਾ ਪਲੇਟਫਾਰਮ ਹੈ, ਤਾਂ ਉਹਦੇ ਵਿੱਚ ਉਹਦਾ ਬੜਾ ਯਾਨੀ ਕਿ ਜਿਵੇਂ ਆਪਾਂ ਪਹਿਲਾਂ ਕਿਹਾ ਕਿ ਜਿਵੇਂ ਅੱਜ ਮੰਥਨ ਹੋ ਰਿਹਾ, ਇੱਦਾਂ ਵਿਰੋਧੀ ਧਿਰਾਂ ਵੀ ਵੱਖਰੀ ਤਰ੍ਹਾਂ ਦਾ ਮੰਥਨ ਸ਼ੁਰੂ ਕਰ ਦਿੰਦੀਆਂ ਨੇ। ਜੀ ਜਸਮੀਤ ਜੀ।
ਜੀ ਬਿਲਕੁਲ, ਜਦੋਂ ਚਰਨਜੀਤ ਸਿੰਘ ਚੰਨੀ ਦਾ ਵੀਡੀਓ ਜਦੋਂ ਮੀਡੀਆ ਡੋਮੇਨ ਦੇ ਵਿੱਚ ਆਇਆ ਸੀ ਤਾਂ ਉਸ ਤੋਂ ਬਾਅਦ ਸ਼ਾਇਦ ਦਿੱਲੀ ਦੇ ਵਿੱਚ ਸੀਗੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿੱਥੇ ਉਹਨਾਂ ਨੇ ਮੀਡੀਆ ਨੂੰ ਇੱਕ ਆਪਣਾ ਬਿਆਨ ਜਿਹੜਾ ਉਹ ਜਾਰੀ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਾਤੀਵਾਦ ਦਾ ਇਹ ਚੀਜ਼ ਦਾ ਬਿਆਨ ਦੇ ਕੇ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਅੱਗ ਨਾਲ ਖੇਡ ਰਹੇ ਨੇ। ਤਾਂ ਕਿਤੇ ਨਾ ਕਿਤੇ ਉਦੋਂ ਵੀ ਉਹਨਾਂ ਦੀ ਤਲਖੀ ਨਜ਼ਰ ਆਈ ਸੀ, ਕਿਉਂਕਿ ਪੰਜਾਬ ਦੇ ਵਿੱਚ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਵਿਰੋਧੀ ਪਾਰਟੀਆਂ ਚੱਕਦੀਆਂ ਨੇ।
ਹੂੰ ਜੀ ਹੂੰ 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 ਜੀ ਬਿਲਕੁਲ।
ਜੀ
ਖੈਰ ਇਸ ਭਾਵੇਂ ਗੱਲ ਇੰਟਰਨਲ ਮੀਟਿੰਗ ਦੀ ਉਸ ਕਦਰ ਬਾਹਰ ਨਾ ਹੀ ਆਵੇ, ਪਰੰਤੂ ਤਲਖੀ ਵਾਲਾ ਮਾਹੌਲ ਜ਼ਰੂਰ ਅੰਦਰ ਬਣਿਆ ਹੋਵੇਗਾ। ਜੇਕਰ ਆਪਾਂ ਸੰਭਾਵਨਾ ਦੇ ਮੱਦੇਨਜ਼ਰ ਗੱਲ ਕਰ ਲਈਏ, ਹੋ ਸਕਦਾ ਹੈ ਕਿ ਕਿਸੇ ਇੱਕ ਆਗੂ ਨੂੰ ਝਿੜਕ ਵੀ ਪਈ ਹੋਵੇ, ਚੇਤਾਵਨੀ ਵੀ ਦਿੱਤੀ ਜਾ ਸਕੇ ਦਿੱਤੀ ਗਈ ਹੋਵੇ, ਕਿਉਂਕਿ ਵਿਸ਼ਾ ਚਰਨਜੀਤ ਸਿੰਘ ਚੰਨੀ ਦਾ ਬਿਆਨ ਦਾ ਸੀ ਵਧੇਰੇ ਕਰਕੇ, ਤੇ ਚਰਨਜੀਤ ਸਿੰਘ ਚੰਨੀ ਜ਼ਰੂਰ ਕਟਹਿਰੇ ਦੇ ਵਿੱਚ ਹੋਣਗੇ ਇਸ ਮਾਮਲੇ ਦੇ ਵਿੱਚ। ਜੀ ਜਸਮੀਤ ਜੀ।
ਜੀ ਬਿਲਕੁਲ, ਚਰਨਜੀਤ ਸਿੰਘ ਚੰਨੀ ਤੋਂ ਆਲਾ ਕਮਾਨ ਨੇ ਜਵਾਬ ਤਲਬੀ ਜ਼ਰੂਰ ਕੀਤੀ ਹੋਏਗੀ ਇਸ ਮਾਮਲੇ ਦੇ ਵਿੱਚ। ਹਾਲਾਂਕਿ ਚਰਨਜੀਤ ਸਿੰਘ ਚੰਨੀ ਨੇ ਪਹਿਲਾਂ ਵੀ ਜਦੋਂ ਇਸ ਮੀਟਿੰਗ ਤੋਂ ਪਹਿਲਾਂ ਇੱਕ ਦੋ ਵਾਰ ਉਹ ਮੀਡੀਆ ਤੇ ਮੁਖਾਤਿਬ ਹੋਏ ਨੇ ਤਾਂ ਉਹਨਾਂ ਨੇ ਸਾਫ਼ ਤੌਰ ਤੇ ਜ਼ਿਕਰ ਕੀਤਾ, ਉਹਨਾਂ ਨੇ ਕਿਸੇ ਜਾਤੀਵਾਦ ਦੀ ਗੱਲ ਨਹੀਂ ਕੀਤੀ ਜਾਂ ਫਿਰ ਕੋਈ ਅਜਿਹੀ ਗੱਲ ਨਹੀਂ ਕੀਤੀ।
ਹੂੰ
ਉਹਨਾਂ ਨੇ ਪਾਰਟੀ ਪਲੇਟਫਾਰਮ ਤੇ ਸਿਰਫ ਆਪਣੇ ਵਰਗ ਦੀ ਗੱਲ ਕੀਤੀ ਹੈ ਤੇ ਜੀ ਉਹਨਾਂ ਨੇ ਸਪਸ਼ਟੀਕਰਨ ਦਿੱਤਾ।
ਹਾਂ, ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ, ਬਿਲਕੁਲ।
ਹੋ ਸਕਦਾ ਹੈ ਅਜਿਹਾ ਹੀ ਸਪਸ਼ਟੀਕਰਨ ਆਲਾ ਕਮਾਂਡ ਅੱਗੇ ਦਿੱਤਾ ਹੋਵੇ ਜਾਂ ਫਿਰ ਇਸ ਤੋਂ ਕੋਈ ਵੱਖਰਾ ਦਿੱਤਾ ਹੋਵੇ। ਹਾਲਾਂਕਿ ਬੰਦ ਕਮਰਾ ਮੀਟਿੰਗ ਹੈ, ਉਸ ਦੇ ਵਿੱਚ ਕੀ ਕੁਝ ਚਰਚਾ ਹੋਈ ਜਾਂ ਕੀ ਝਾੜ ਪਈ ਜਾਂ ਕਿਸ ਲੀਡਰ ਨੂੰ ਵਰਜਿਆ ਗਿਆ, ਇਹ ਜ਼ਰੂਰ ਜਿਹੜਾ ਹੈ ਪਰਦੇ ਦੇ ਪਿੱਛੇ ਰਿਹਾ।
ਹਾਂ ਹਾਂ
ਪਰ
ਖੈਰ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਸਾਬਕਾ ਪ੍ਰਧਾਨ ਸ਼ਮਸ਼ੇਰ ਸਿੰਘ ਦੁੱਲੋ ਉਹ ਠੰਡੇ ਨਹੀਂ ਹੋਏ। ਉਹ ਚਰਨਜੀਤ ਸਿੰਘ ਚੰਨੀ ਨੂੰ ਸਿਆਸੀ ਲਿਹਾਜ਼ ਉੱਤੇ ਕਾਫੀ ਕਟਹਿਰੇ 'ਚ ਖੜੇ ਖੜੇ ਕਰਦੇ ਵੇਖੇ ਗਏ। ਪਿਛਲੇ ਦਿਨੀ ਉਹਨਾਂ ਦੇ ਜਿਹੜੇ ਇੱਕ ਦੋ ਦਿਨ ਬਿਆਨ ਸਾਹਮਣੇ ਆਏ ਹੈ ਕਿ ਚਰਨਜੀਤ ਸਿੰਘ ਚੰਨੀ ਕਈ ਪਾਰਟੀਆਂ ਦੇ ਵਿੱਚ ਘੁੰਮ ਕੇ ਆਏ ਹੈ, ਹੁਣ ਕਾਂਗਰਸ ਦੇ ਵਿੱਚ ਆਪਣਾ ਜਿਹੜਾ ਹੈ ਮਾਹੌਲ ਇਸ ਤਰ੍ਹਾਂ ਦਾ ਰੱਖ ਰਹੇ ਹੈ। ਜੀ।
ਬਿਲਕੁਲ, ਸ਼ਮਸ਼ੇਰ ਸਿੰਘ ਦੁੱਲੂ ਤੋਂ ਇਲਾਵਾ ਵੀ ਜੇਕਰ ਗੱਲ ਕਰ ਲਈਏ ਤਾਂ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਇਸ ਚੀਜ਼ ਦਾ ਜ਼ਿਕਰ ਕੀਤਾ।
ਹੂੰ
ਜਦੋਂ ਚਰਨਜੀਤ ਸਿੰਘ ਚੰਨੀ ਦੀ ਵੀਡੀਓ ਸਾਹਮਣੇ ਆਉਂਦੀ ਹੈ ਤਾਂ ਉਹ ਜ਼ਿਕਰ ਕਰਦੇ ਨੇ ਕਿ ਜਦੋਂ ਅਪਰ ਕਾਸਟ ਦਾ ਇੱਕ ਵਿਅਕਤੀ ਮੁੱਖ ਮੰਤਰੀ ਦੇ ਅਹੁਦੇ ਤੇ ਸੀ ਤਾਂ ਉਸ ਵੇਲੇ ਜਿਹੜਾ ਹੈ ਉਸ ਨੂੰ ਉਤਾਰ ਕੇ ਚਰਨਜੀਤ ਸਿੰਘ ਚੰਨੀ ਨੂੰ ਪ੍ਰਧਾਨ ਜਿਹੜਾ ਮੁੱਖ ਮੰਤਰੀ ਬਣਾਇਆ ਗਿਆ, ਜਦਕਿ ਕੋਈ ਵੀ ਵਿਧਾਇਕ ਉਹਨਾਂ ਦਾ ਸਾਥ ਦੇਣ ਲਈ ਤਿਆਰ ਨਹੀਂ ਸੀ।
ਹੂੰ
ਇਸ ਤੋਂ ਇਲਾਵਾ ਪੰਜਾਬ ਵਿਧਾਨ ਸਭਾ ਦੇ ਵਿੱਚ ਓਪੋਜੀਸ਼ਨ ਦੇ ਲੀਡਰ ਤੋਂ ਅਪਰ ਕਾਸਟ ਦੇ ਵਿਅਕਤੀ ਨੂੰ ਉਤਾਰ ਕੇ ਜਿਹੜਾ ਚਰਨਜੀਤ ਸਿੰਘ ਚੰਨੀ ਨੂੰ ਐਲਓਪੀ ਲਗਾਇਆ ਗਿਆ, ਉਸ ਵੇਲੇ ਚਰਨਜੀਤ ਸਿੰਘ ਚੰਨੀ ਕਿਉਂ ਨਹੀਂ ਬੋਲੇ?
ਹੂੰ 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 ਖੈਰ ਕਈ ਤਰ੍ਹਾਂ ਦੇ ਸਵਾਲ ਵੀ ਨੇ, ਖੈਰ ਸਵਾਲ ਖਟਾਸ ਭਰੇ ਵੀ ਹੈ ਸਿਆਸੀ ਲਿਹਾਜ਼ ਉੱਤੇ।
ਇਹ ਤੰਜ ਜੀ
ਜੇਕਰ ਆਈਏ ਆਪਾਂ, ਵੇਖਣਾ ਹੋਵੇਗਾ ਕਿ ਐਲਓਪੀ ਲੀਡਰ ਜਿਹੜੇ ਨੇ ਹੁਣ ਮੌਜੂਦਾ ਤੇ ਪ੍ਰਤਾਪ ਸਿੰਘ ਬਾਜਵਾ ਦਾ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਸੁਰ ਅਲਾਪ ਹੋਏਗਾ, ਕਿਉਂਕਿ ਉਹ ਵੀ ਕਾਫੀ ਉਹਨਾਂ ਦਾ ਪਾਸਕੂ ਭਰਿਆ ਰੋਲ ਮੰਨਿਆ ਜਾਏਗਾ।
ਜੀ
ਜੀ।
ਬਿਲਕੁਲ, ਪ੍ਰਤਾਪ ਸਿੰਘ ਬਾਜਵਾ ਇਸ ਮਾਮਲੇ ਦੇ ਉੱਤੇ ਅਜੇ ਤੱਕ ਬਿਲਕੁਲ ਜਿਹੜਾ ਉਹ ਸਾਇਲੈਂਟ ਰਹੇ ਨੇ।
ਹੂੰ
ਹਾਲਾਂਕਿ ਸੁਖਜਿੰਦਰ ਸਿੰਘ ਰੰਧਾਵਾ ਨੇ ਜ਼ਰੂਰ ਬਿਆਨ ਦਿੱਤਾ ਸੀ ਕਿ ਜਦੋਂ ਘਰ ਦੇ ਵਿੱਚ ਚਾਰ ਭਾਂਡੇ ਹੁੰਦੇ ਆ ਤਾਂ ਉਹ ਖੜਕਦੇ ਹੀ ਆ, ਪਰ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਕੰਟਰੋਵਰਸੀ ਤੋਂ ਬਚਣਾ ਚਾਹੀਦਾ। ਇਹ ਬਿਆਨ ਜਿਹੜਾ ਰੰਧਾਵਾ ਸਾਹਿਬ ਵੱਲੋਂ ਜਾਰੀ ਕੀਤਾ ਗਿਆ ਸੀ।
ਹੂੰ ਜੀ।
ਔਰ ਇਸ ਮੀਟਿੰਗ ਦੇ ਵਿੱਚ ਕੁੱਲ ਮਿਲਾ ਕੇ ਦੋ ਪੰਜਾਬੀ ਵਿਅਕਤੀ ਅਜਿਹੇ ਨੇ ਜਿਨ੍ਹਾਂ ਨੇ ਇਸ ਮਾਮਲੇ ਦੇ ਉੱਤੇ ਕੋਈ ਵੀ ਪੋਲੀਟੀਕਲ ਜਾਂ ਫਿਰ ਨਿੱਜੀ ਬਿਆਨ ਜਿਹੜਾ ਉਹ ਜਾਰੀ ਨਹੀਂ ਕੀਤਾ, ਜਿਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਸ਼ਾਮਲ ਨੇ ਔਰ ਉਸ ਤੋਂ ਇਲਾਵਾ ਜਿਹੜਾ ਹੈ ਫਤਿਹਗੜ੍ਹ ਸਾਹਿਬ ਤੋਂ ਜਿਹੜੇ ਸਾਂਸਦ ਨੇ ਡਾਕਟਰ ਅਮਰ ਸਿੰਘ, ਉਹ ਸ਼ਾਮਲ ਨੇ। ਜੀ।
ਸ਼ਾਇਦ ਵਿਜੇਂਦਰ ਸਿੰਗਲਾ ਵੀ ਬੈਠਕ ਦੇ ਵਿੱਚ ਅੱਜ ਵੇਖੇ ਗਏ, ਉਹਨਾਂ ਵੱਲੋਂ ਵੀ ਕੋਈ ਇਸ ਪੱਧਰ ਦਾ ਬਿਆਨ ਸਾਹਮਣੇ ਨਹੀਂ ਆਇਆ।
ਜੀ ਬਿਲਕੁਲ।
ਪਰ ਜ਼ਰੂਰ ਇਹ ਦੋ ਹਿੱਸਿਆਂ ਦੇ ਵਿੱਚ ਕਾਂਗਰਸ ਵੇਖੀ ਗਈ। ਹੁਣ ਵੇਖਣਾ ਹੋਵੇਗਾ ਕਿ ਪੰਜਾਬ ਕਾਂਗਰਸ ਨੂੰ ਜਿਹੜੀ ਹੈ ਕੇਂਦਰੀ ਲੀਡਰਸ਼ਿਪ ਉਹ ਕਿਵੇਂ ਲਾਮਬੰਦ ਕਰੇਗੀ ਵੀਹ ਸੌ ਸਤਾਈ ਲਈ, ਕਿਉਂਕਿ ਅਜਿਹੀਆਂ ਗੱਲਾਂ, ਅਜਿਹੇ ਸ਼ਿਕਵੇ, ਅਜਿਹੀਆਂ ਜਿਹੜੇ ਬਿਆਨਬਾਜ਼ੀ ਜਿਹੜੇ ਅੱਜ ਚਰਨਜੀਤ ਸਿੰਘ ਚੰਨੀ ਦੇ ਬਿਆਨ ਉੱਤੇ ਚਰਚਾ, ਇਹ ਸ਼ਾਇਦ ਅਗਲੇ ਸਮੇਂ ਵੀ, ਕਿਉਂਕਿ ਲੀਡਰ ਜਦੋਂ ਆਪਣੀ ਭਾਸ਼ਣਬਾਜ਼ੀ 'ਚ ਹੁੰਦੇ ਨੇ, ਪੂਰੇ ਸਟੇਜ ਦੇ ਵਿੱਚ ਅੱਗੇ ਖਲਕਤ ਹੁੰਦੀ ਹੈ, ਤਾਂ ਫਿਰ ਕਈ ਵਾਰ ਮੂੰਹ ਦੇ ਵਿੱਚੋਂ ਕੋਈ ਨਾ ਕੋਈ ਬਿਆਨ ਅਜਿਹੀ ਤਰ੍ਹਾਂ ਦਾ ਨਿਕਲ ਜਾਂਦਾ ਹੈ ਕਿ ਉਸ ਲੀਡਰ ਦਾ ਦਿਮਾਗ ਨਹੀਂ ਗੱਲ ਕਰਨੀ ਚਾਹੁੰਦਾ ਹੁੰਦਾ, ਪਰੰਤੂ ਫਿਰ ਵੀ ਕਈ ਵਾਰੀ ਤੈਸ਼ ਦੇ ਵਿੱਚ ਆ ਕੇ ਜਿਹੜੀ ਹੋਸ਼ੋ ਹਵਾਸ ਦੂਜੇ ਪਾਸੇ ਚਲੇ ਜਾਂਦੇ ਆ। ਖੈਰ ਵੇਖਣਾ ਹੋਵੇਗਾ ਕਿ ਅੱਜ ਦੀ ਬੈਠਕ ਦਾ ਪੰਜਾਬ ਕਾਂਗਰਸ ਉੱਤੇ ਅਗਲੇ ਸਮੇਂ ਕੀ ਅਸਰ ਵੇਖਣ ਨੂੰ ਮਿਲੇਗਾ। ਲੰਮਾ ਸਮਾਂ, ਕਹਿਣ ਦਾ ਭਾਵ ਕਿ ਜਿਹੜੀ ਬੈਠਕ ਉਹ ਲੰਮੇ ਪੈਂਡੇ ਜ਼ਰੂਰ ਪਈ ਹੋਈ ਹੈ ਤੇ ਵੇਖਣਾ ਹੋਵੇਗਾ ਕਿ ਕੇਂਦਰੀ ਲੀਡਰਸ਼ਿਪ ਜਿਹੜੀ ਰਿੜਕ ਰਹੀ ਹੈ ਉਹਦੇ ਵਿੱਚੋਂ ਜਿਹੜੇ ਨਿਕਲਣ ਵਾਲੇ ਪਦਾਰਥ ਜਿਹੜੇ ਅਹਿਮ ਨੇ, ਜਿਹੜੇ ਪੰਜਾਬ ਨਾਲ ਸੰਬੰਧਿਤ ਨੇ, ਕਹਿਣ ਦਾ ਭਾਵ ਕਿ ਮੱਖਣ, ਲੱਸੀ ਤੇ ਲੱਸੀ ਨੂੰ ਪੁਣਿਆ ਛੱਡੀ, ਅਜਿਹਾ ਸਾਰਾ ਕੁਛ। ਜਸਮੀਤ ਜੀ, ਵਕਤ ਦਿੱਤਾ ਅੱਜ ਦੀ ਇਸ ਮੀਟਿੰਗ ਦੇ ਇਰਦ ਗਿਰਦ, ਤੇ ਭਲਕੇ ਫੇਰ ਇਸ ਮੀਟਿੰਗ ਦੇ ਉੱਤੇ ਫੇਰ ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ। ਜਸਮੀਤ ਜੀ, ਤੁਹਾਡਾ ਧੰਨਵਾਦ, ਸਰੋਤਿਆਂ ਲਈ ਵੀ ਧੰਨਵਾਦ, ਰੱਬ ਰਾਖਾ।
ਬਹੁਤ ਬਹੁਤ ਧੰਨਵਾਦ ਪਿੰਡਰ ਸਾਹਿਬ।
E mission Punjabi.